ਗੜ੍ਹਸ਼ੰਕਰ ਦੇ ਪਿੰਡ ਢਾਡਾ ਖੁਰਦ 'ਚ ਤਲਾਬ 'ਚ ਡੁੱਬਣ ਨਾਲ ਦੋ ਸਕੇ ਭਰਾਵਾਂ ਦੀ ਮੌਤ। ਗੜ੍ਹਸ਼ੰਕਰ ਅਧੀਨ ਪੈਂਦੇ ਪਿੰਡ ਢਾਡਾ ਖੁਰਦ 'ਚ ਖੇਤਾਂ ਵਿੱਚ ਬਣੇ ਤਲਾਬ ਦੇ ਪਾਣੀ 'ਚ ਡੁੱਬਣ ਨਾਲ ਦੋ ਸਕੇ ਭਰਾਵਾਂ ਦੀ ਮੌਤ ਹੋਣ ਦਾ ਦਰਦਨਾਕ ਸਮਾਚਾਰ ਪ੍ਰਾਪਤ ਹੋਇਆ ਹੈ। ਗੜ੍ਹਸ਼ੰਕਰ ਤੋਂ ਡੀਐਸਪੀ ਅਤੇ ਥਾਣਾ ਮੁਖੀ ਮਾਹਿਲਪੁਰ ਦੀ ਪੁਲਿਸ ਮੌਕੇ ਤੇ ਪਹੁੰਚ ਕੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੜ੍ਹਸ਼ੰਕਰ ਰਖਵਾ ਦਿੱਤਾ ਹੈ। ਚੰਦਰਪਾਲ ਪੁੱਤਰ ਸੋਮਪਾਲ ਵਾਸੀ ਚੰਦੋਈ ਉੱਤਰ ਪ੍ਰਦੇਸ਼ ਨੇ ਦੱਸਿਆ ਕਿ ਪਿਛਲੇ 25 ਸਾਲ ਤੋਂ ਪਿੰਡ ਪਾਲਦੀ ਦੇ ਸਰਪੰਚ ਲੱਖਾ ਸਿੰਘ ਦੇ ਖੇਤਾਂ 'ਚ ਆਪਣੇ ਪੰਜ ਬੱਚਿਆਂ ਨਾਲ ਰਹਿੰਦਾ ਹੈ। ਉਸਨੇ ਦੱਸਿਆ ਕਿ ਆਪਣੇ ਦੋ ਲੜਕਿਆਂ ਨਾਲ ਢਾਡਾ ਖੁਰਦ ਦੇ ਚੋਅ ਵਿੱਚੋਂ ਲੱਕੜੀਆਂ ਲੈਣ ਗਿਆ ਸੀ ਅਤੇ ਬੱਚਿਆਂ ਨੂੰ ਆਪਣੇ ਕੋਲ ਨਾ ਦੇਖ ਕੇ ਉਹਨਾਂ ਨੂੰ ਲੱਭਣ ਲਈ ਲੱਗਿਆ। ਤਦ ਦੇਖਿਆ ਖੇਤਾਂ 'ਚ ਬਣੇ ਤਲਾਬ ਦੇ ਕੰਢੇ ਤੇ ਉਹਨਾਂ ਦੇ ਕੱਪੜੇ ਪਏ ਹੋਏ ਸਨ ਅਤੇ ਲੋਕਾਂ ਦੀ ਸਹਾਇਤਾ ਨਾਲ ਦੇਖਿਆ ਤਾਂ ਤਲਾਬ 'ਚ ਉਹਨਾਂ ਦੀਆਂ ਮ੍ਰਿਤਕ ਦੇਹ ਪਈਆਂ ਹੋਈਆਂ ਸਨ। ਸੂਚਨਾ ਮਿਲਣ ਤੇ ਡੀਐਸਪੀ ਗੜ੍ਹਸ਼ੰਕਰ ਨਰਿੰਦਰ ਸਿੰਘ ਔਜਲਾ ਅਤੇ ਥਾਣਾ ਮੁਖੀ ਮਾਹਿਲਪੁਰ ਬਲਵਿੰਦਰ ਪਾਲ ਪੁਲਿਸ ਪਾਰਟੀ ਸਮੇਤ ਪਹੁੰਚੇ ਤੇ ਦੋਨੋਂ ਲਾਸ਼ਾਂ ਪਾਣੀ ਦੇ ਵਿੱਚੋਂ, ਤਲਾਬ ਦੇ ਵਿੱਚੋਂ ਕਢਵਾ ਕੇ ਗੜ੍ਹਸ਼ੰਕਰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤੀਆਂ ਹਨ।
ਮੈਂ ਬਲਵਿੰਦਰਪਾਲ ਇੰਸਪੈਕਟਰ, ਐਸਐਚਓ ਥਾਣਾ ਮਾਹਿਲਪੁਰ। ਅੱਜ ਮੈਨੂੰ ਇਤਲਾਹ ਮਿਲੀ ਕਿ ਢਾਡਾ ਕਲਾਂ, ਢਾਡਾ ਖੁਰਦ ਵਿਖੇ ਦੋ ਬੱਚੇ ਜੋ ਮਜ਼ਦੂਰਾਂ ਦੇ ਆ, ਉਹ ਜੰਗਲ ਦੇ ਵਿੱਚ ਲੱਕੜਾਂ ਇਕੱਠੀਆਂ ਕਰਦੇ ਸੀ ਤੇ ਜਿਨ੍ਹਾਂ ਅਚਾਨਕ ਉਹਨਾਂ ਦਾ ਪੈਰ ਤਿਲਕ ਗਿਆ। ਦੋਵੇਂ ਭਰਾ, ਇੱਕ ਦੀ ਉਮਰ 9 ਸਾਲ ਹੈ, ਦੂਜੇ ਦੀ ਕਰੀਬ 10 ਸਾਲ।
ਨਾਮ ਕੀ ਜੀ?
10 ਸਾਲ ਹੈ। ਇੱਕ ਦਾ ਨਾਮ ਅਜੇ ਹੈ, ਉਹਦੇ ਭਰਾ ਦਾ ਨਾਮ ਗੋਬਿੰਦਾ।
ਠੀਕ ਹੈ ਜੀ। ਸਨ ਆਫ ਬਾਪ ਦਾ ਨਾਮ?
ਇਹਨਾਂ ਦਾ ਬਾਪ ਦਾ ਨਾਮ ਚੰਦਰਪਾਲ।
ਠੀਕ ਹੈ ਜੀ।
ਇਹ ਯੂਪੀ ਦੇ ਰਹਿਣ ਵਾਲੇ ਆ।
ਠੀਕ ਹੈ ਜੀ।
25 ਸਾਲ ਤੋਂ ਇਹ ਪਾਲਦੀ ਰਹਿੰਦੇ ਸੀ।
ਠੀਕ ਹੈ ਜੀ।
ਦੋਵੇਂ ਬੱਚੇ, ਇੱਕ ਡੁੱਬਣ ਲੱਗਾ, ਦੂਆ ਉਹਨੂੰ ਬਚਾਉਣ ਲੱਗਾ, ਫੜਦਾ ਫੜਦਾ ਦੋਨੇ ਟੋਏ 'ਚ ਡਿੱਗ ਪਏ।
ਠੀਕ।
ਤੇ ਇਤਲਾਹ ਮਿਲਦਿਆਂ ਹੀ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸਾਡੀ ਮਦਦ ਨਾਲ ਅਸੀਂ ਉਹਨਾਂ ਦੀ ਮਦਦ ਕੀਤੀ, ਦੋਨਾਂ ਦੀਆਂ ਡੈੱਡ ਬੋਡੀਆਂ ਨੂੰ ਪਾਣੀ ਚੋਂ ਕੱਢਿਆ।
ਠੀਕ।
ਔਰ ਬਹੁਤ ਭਿਆਨਕ ਹਾਦਸਾ ਹੋਇਆ ਹੈ। ਪਰ ਇਹਨਾਂ ਦਾ ਡੈੱਡ ਬੋਡੀਆਂ ਨੂੰ ਸਿਵਲ ਹਸਪਤਾਲ ਲਿਜਾਇਆ ਜਾਊਗਾ, ਜੋ ਇਹਨਾਂ ਦੀ ਪੋਸਟਮਾਰਟਮ ਕਾਰਵਾਈ ਕੀਤੀ ਜਾਊਗੀ 174 ਤਹਿਤ।
ਠੀਕ।
ਤੇ ਜੋ ਇਹਨਾਂ ਨੂੰ ਸਰਕਾਰ ਵੱਲੋਂ ਮੁਆਵਜ਼ਾ ਮਿਲ ਸਕੇ।